ਜੇ ਤੁਸੀਂ 4 ਦਿਨ ਮਨਾਲੀ ਚਲਾਉਣੇ ਨੇ ਨਾ, ਤੁਹਾਡਾ ਤੇਲ ਫ੍ਰੀ ਹੋ ਜਾਊਗਾ ਜੇ ਤੁਸੀਂ ਪੰਜਾਬ 'ਚੋਂ ਆ ਰਹੇ ਹੋ। ਹੋਰ ਵੀ ਸਟੇਟਾਂ 'ਚੋਂ ਆ ਰਹੇ ਹੋ, ਮੰਨ ਲਓ ਵੀ 5000 ਦਾ ਤੇਲ ਨਾਰਮਲ ਹਰੇਕ ਗੱਡੀ ਖਾਂਦੀ ਹੈ, ਇਸ ਤੋਂ ਵੱਧ ਖਾਣ ਵਾਲੀਆਂ ਵੀ ਹੈਗੀਆਂ ਨੇ ਬਹੁਤ। 5000 ਦਾ ਤੇਲ ਜਿਹੜਾ ਉਹ ਤੁਹਾਡਾ ਫ੍ਰੀ ਹੋ ਸਕਦਾ ਗਾ।
हमारे यहाँ पे हैं 10 रूम, इसमें डिलक्स भी हैं, सुपर डिलक्स भी हैं।
ਓਕੇ।
मतलब इसमें अगर आदमी जैसे सोचता है कि मेरे पास बजट नहीं है मैं कैसे घूमने जाऊँ, ऐसा तो मतलब छोड़ ही दो कि मतलब कैसे जाना है।
जी, टेंशन निकाल दो बजट वाली तो।
बिल्कुल टेंशन निकाल दो। यहाँ पे बजट के हिसाब से भी रूम मिलते हैं, लो बजट के हिसाब से भी रूम मिलते हैं।
हाई तो है ही है।
हाँ जी, कोई टेंशन नहीं, हाई तो हाई है।
Thank you.
हमें सेवा का मौका ਦਿੱਤਾ और सारे भाइयों ने भी यही रिक्वेस्ट है कि एक बार सेवा का मौका दो और एक बार आओ, फिर यहाँ पे एंजॉय करके देखो कैसा माहौल है, आपको तब पता चलेगा कि मनाली में घूमने का मज़ा क्या है।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਮਨਾਲੀ ਨੂੰ ਘੁੰਮਣ ਆਉਣ ਦਾ ਪਲਾਨ ਆ, ਤੁਹਾਨੂੰ ਮੈਂ ਇੱਕ ਤਰੀਕਾ ਦੱਸ ਦਾਂਗਾ, ਤੁਹਾਡੇ ਤੇਲ ਦੀ ਬਚਤ ਹੋ ਜੂਗੀ। ਇਹ ਕਹਿ ਲਓ ਵੀ ਜੇ ਤੁਸੀਂ 4 ਦਿਨ ਮਨਾਲੀ ਚਲਾਉਣੇ ਨੇ ਨਾ, ਤੁਹਾਡਾ ਤੇਲ ਫ੍ਰੀ ਹੋ ਜਾਊਗਾ ਜੇ ਤੁਸੀਂ ਪੰਜਾਬ 'ਚੋਂ ਆ ਰਹੇ ਹੋ। ਹੋਰ ਵੀ ਸਟੇਟਾਂ 'ਚੋਂ ਆ ਰਹੇ ਹੋ, ਮੰਨ ਲਓ ਵੀ 5000 ਦਾ ਤੇਲ ਨਾਰਮਲ ਹਰੇਕ ਗੱਡੀ ਖਾਂਦੀ ਹੈ, ਇਸ ਤੋਂ ਵੱਧ ਖਾਣ ਵਾਲੀਆਂ ਵੀ ਹੈਗੀਆਂ ਨੇ ਬਹੁਤ। 5000 ਦਾ ਤੇਲ ਜਿਹੜਾ ਉਹ ਤੁਹਾਡਾ ਫ੍ਰੀ ਹੋ ਸਕਦਾ ਗਾ, ਕਿਉਂਕਿ ਇੱਥੇ ਮੈਂ ਤੁਹਾਨੂੰ ਹੋਟਲ ਦੀ ਜਾਣਕਾਰੀ ਦੇ ਰਿਹਾ ਇੱਕ। ਉੱਥੇ ਆਮ ਤੌਰ 'ਤੇ ਤੁਸੀਂ ਕੀ ਕਰਦੇ ਹੋ, ਰੂਮ ਲੈਂਦੇ ਹੋ, ਖਾਣਾ ਵੱਖਰਾ ਖਾਂਦੇ ਹੋ। ਇੱਥੇ ਕੀ ਹੈਗਾ, ਰੂਮ ਲਓਗੇ, ਖਾਣਾ ਤੁਹਾਡਾ ਇਨਕਲੂਡ ਹੋਊਗਾ ਸਾਰਾ, ਬ੍ਰੇਕਫਾਸਟ, ਲੰਚ, ਡਿਨਰ। ਉਹਦੇ ਨਾਲ ਕੀ ਹੈ, ਡੇਲੀ ਦਾ ਜੇ ਤੁਸੀਂ ਤਿੰਨ ਜਾਣੇ ਹੋ ਤਾਂ 1000 ਤੋਂ 1500 ਰੁਪਏ ਤੁਹਾਡਾ ਇਹ ਬਚਤ ਹੋਊਗੀ। ਜੇ 3 ਦਿਨ ਰਹਿ ਗਏ ਤਾਂ 4500, 5000 ਰੁਪਏ ਬਚਤ ਹੋਊਗੀ। ਦੂਜੀ ਵੱਡੀ ਗੱਲ, ਇਹ ਹੋਟਲ ਆਪਣੇ ਪੰਜਾਬੀ ਭਾਈ ਦਾ, ਮਾਨਸਾ ਏਰੀਏ ਦਾ, ਉਹ ਹੈ ਨਹੀਂ ਗੇ, ਉਹ ਪਿੰਡ ਗਏ ਹੋਏ ਨੇ। ਮੇਰੀ ਫੋਨ 'ਤੇ ਗੱਲ ਹੋਈ ਸੀ, ਉਹ ਕਹਿੰਦੇ ਵੀ ਮੈਂ ਤਾਂ ਚਲੋ ਘੁੰਮਣ ਆਇਆ ਸੀ, ਮੈਂ ਕਿਹੜਾ ਸਪੈਸ਼ਲੀ ਆਇਆ ਸੀ, ਇਸ ਕਰਕੇ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ। ਪੰਜਾਬੀ ਭਾਈ ਦਾ ਗਾ ਬਾਈ, ਹਿਮਾਚਲ ਚ ਆਉਣੇ, ਪੰਜਾਬੀ ਭਾਈ ਦੀ ਆਪਾਂ ਸਹਿਯੋਗ ਕਰੀਏ। ਤੀਜੀ ਗੱਲ, ਜਿਹੜੀ ਲੋਕੇਸ਼ਨ ਆ, ਜੇ ਤੁਸੀਂ ਹਿਮਾਚਲ 'ਚ ਘੁੰਮਣ ਆਉਣੇ ਹੋ, ਹਿਮਾਚਲ ਨਾਲ ਜੁੜਨਾ ਚਾਹੁੰਦੇ ਹੋ, ਅਸਲੀ ਹਿਮਾਚਲ ਆ ਜਿਹੜਾ, ਉਹ ਲੋਕੇਸ਼ਨ ਐਸੀ ਹੈ ਵੀ ਤੁਸੀਂ ਅਸਲੀ ਹਿਮਾਚਲ ਦਾ ਦੇਖੋਗੇ। ਹਾਈਵੇ ਤਾਂ ਧੁਰ ਤੱਕ ਤੁਸੀਂ ਦੇਖਦੇ ਹੀ ਆਉਣੇ ਹੋ ਹਨਾ, ਜੇ ਮਾਲ ਰੋਡ ਤੇ ਜਾਓਗੇ ਬਿਲਡਿੰਗਾਂ ਤਾਂ ਚੰਡੀਗੜ੍ਹ ਵਗ ਜਾਓ, ਲੁਧਿਆਣੇ ਵਗ ਜਾਓ, ਟ੍ਰੈਫਿਕ ਤੇ ਬਿਲਡਿੰਗਾਂ ਤਾਂ ਤੁਹਾਨੂੰ ਉੱਥੇ ਵੀ ਮਿਲ ਜਾਣਗੀਆਂ। ਪਰ ਆਪਾਂ ਹਿਮਾਚਲ ਚ ਆਉਣੇ ਆ ਸਕੂਨ ਲੈਣ, ਇਹ ਸਕੂਨ ਵਾਲੀ ਏਰੀਆ ਗਾ। ਆਪਣੇ ਨਾਲ ਸੁਸ਼ੀਲ ਜੀ ਨੇ ਇੱਥੇ ਜਿਹੜੇ ਡਿਊਟੀ ਕਰਦੇ ਨੇ, ਇਹਨਾਂ ਤੋਂ ਹੋਰ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ।
ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
बढ़िया बढ़िया सर जी।
अच्छा, पहले तो ये लोकेशन बताओ कहाँ पे है?
लोकेशन ये है माल रोड से जो मनाली है अपना, उससे 3 से 4 किलोमीटर डिस्टेंस पे है, मतलब ये शुरू में।
ओके जी।
और इसका नाम है होटल का रिवर पार्क कॉटेज।
ओके जी।
ठीक है, इसको चलाते हैं हमारे जो बॉस हैं, वो हैं पंजाब से।
ओके जी, पंजाब से हैं।
जी जी।
अच्छा, कितने रूम?
2 दिन पहले अभी यहाँ से वो गए।
ओके।
नहीं तो आपको यहीं मिल जाने थे।
बिल्कुल। कितने रूम है आपके पास?
हमारे यहाँ पे हैं 10 रूम।
इसमें डिलक्स भी हैं, सुपर डिलक्स भी हैं।
ਓਕੇ।
मतलब इसमें अगर आदमी जैसे सोचता है कि मेरे पास बजट नहीं है मैं कैसे घूमने जाऊँ, ऐसा तो मतलब छोड़ ही दो कि मतलब कैसे जाना है, बिल्कुल टेंशन निकाल दो।
जी, टेंशन निकाल दो बजट वाली तो।
यहाँ पे बजट के हिसाब से भी रूम मिलते हैं, लो बजट के हिसाब से भी रूम मिलते हैं।
हाई तो है ही है।
हाँ जी, कोई टेंशन नहीं, हाई तो हाई है। तो मतलब जो कई बार सोचता है ना आदमी कि नहीं यार मेरे पास बजट नहीं है मैं कैसे जाऊँ, तो बिल्कुल नहीं, हमारे सर हैं, उनका ऑनलाइन पे
जी, बिल्कुल। स्क्रीन पे नंबर दिया हुआ है, उनसे बात कीजिए वो आपको सारी बात समझा देंगे।
आराम से,
ਕਿਉਂਕਿ ਰੂਮ ਦਾ ਰੇਟ ਕੋਈ ਵੀ ਤੁਸੀਂ ਕਿਸੇ ਵੀ ਹੋਟਲ ਦੀ ਵੀਡੀਓ ਦੇਖ ਲਓ, ਕੋਈ ਨਹੀਂ ਦੱਸ ਸਕਦਾ ਹੁੰਦਾ। ਇੱਥੇ ਬਹੁਤ ਵੀਰ ਕਹਿਣਗੇ ਵੀ ਰੇਟ ਕਿਉਂ ਨਹੀਂ ਦੱਸੇ, ਕਿਉਂਕਿ 10 ਰੂਮ ਨੇ, ਮੈਨੂੰ ਲੱਗਦਾ ਸਾਰਿਆਂ ਦੇ ਰੇਟ ਵੱਖੋ ਵੱਖਰੇ ਨੇ, ਇਸ ਕਰਕੇ ਰੇਟ ਨਹੀਂ ਦੱਸ ਸਕਦਾ। ਮੈਂ ਇੱਕ ਗੱਲ ਦੱਸ ਦਿੰਨਾਗਾ, ਆ ਨੇੜੇ ਨੇੜੇ ਨਾ ਸੇਬਾਂ ਦੇ ਬੂਟੇ, ਆ ਬਦਾਮ ਦਾ ਹੈ ਨਾ ਜੀ, ਇਹ ਬਦਾਮ ਦਾ
हाँ जी, हाँ जी, ये बादाम के, ये सेब के देखो,
ਇਹ ਸੇਬ ਚਾਰੋਂ ਤਰਫ। ਵੱਡੀ ਗੱਲ, ਪਰਲੇ ਪਾਸੇ ਲੋਕੇਸ਼ਨ ਦੇਖ ਲਓ, ਜਿਹੜੀ ਲਾਸਟ ਦੇ ਵਿੱਚ ਬਰਫ਼ ਪਿਘਲਦੀ ਹੈ, ਜਿਹੜੀ ਮਨਾਲੀ ਤੋਂ ਦਿਖਣੋਂ ਹਟਦੀ ਹੈ, ਉਹ ਪਹਾੜੀ ਵੀ ਇੱਥੇ ਬਿਲਕੁਲ ਸਾਹਮਣੇ ਆ। ਲਾਸਟ ਦੇ ਵਿੱਚ ਦਿਖਾਈ ਦੇਣੇ ਹਟਦੀ ਹੈ ਨਾ, ਉਹ ਬਰਫ਼ ਪਿਘਲਦੀ ਹੈ ਲਾਸਟ ਉਹ ਹੁਣ ਵੀ ਐਨ ਫੁੱਲ ਆ ਗਈ।
हाँ जी, हाँ जी,
ਅੱਗੇ ਅਸੀਂ ਜਾਵਾਂਗੇ ਹੋਰ ਵੀ, ਉਹ ਵੀ ਦੇਖਾਂਗੇ। ਤੇ लोकेशन आप बता दो, कैसा मन लगता है आपका?
यहाँ पे मतलब ऐसा है कि मतलब जो कई बार ऐसा होता है घर से कोई परेशान होता है, कोई डिप्रेशन में होता है, यहाँ आओ बिल्कुल सारी टेंशन खत्म, एकदम शांत माहौल, अपने बालकनी में बैठो, एंजॉय लो, पूरी हरियाली का मजा लो ऐसा है यहाँ पे।
ਜੀ। ਅੱਛਾ, ਇਹ ਵੀਰ ਰੋਟੀ ਪਾਣੀ ਸਾਰਾ ਇਹੀ ਤਿਆਰ ਕਰਦੇ ਨੇ ਸੁਸ਼ੀਲ ਜੀ, ਇਹਨਾਂ ਦੇ ਹੱਥਾਂ 'ਚ ਵੀ ਜਾਦੂ ਆ, ਬਹੁਤ ਵਧੀਆ ਖਾਣਾ ਪੀਣਾ ਬਣਾਉਂਦੇ ਨੇ। ਅਸੀਂ ਦੋ ਟਾਈਮ ਖਾਧਾ ਗਾ, ਕੱਲ ਸ਼ਾਮੀ ਵੀ, ਅੱਜ ਸਵੇਰੇ ਵੀ ਬ੍ਰੇਕਫਾਸਟ ਹੁਣ ਕਰਕੇ ਹਟੇ ਆ, ਹੁਣ ਚਾਲੇ ਪਾਉਣੇ ਆ ਅੱਗੇ ਨੂੰ। ਇਸ ਕਰਕੇ ਮੈਂ ਕਿਹਾ ਚਲੋ ਘੁੰਮ ਘੰਮ ਕੇ ਆਈਏ, ਫਿਰ ਦੇਖਦੇ ਆ ਸਲੋਂਗ ਵੈਲੀ ਜਾਂ ਜਿੱਥੇ ਵੀ ਜਾ ਹੋਇਆ ਜਾਵਾਂਗੇ। ਪਰ ਮੇਰਾ ਮਕਸਦ ਇਹ ਸੀਗਾ ਵੀ ਆਪਣੇ ਪੰਜਾਬੀ ਭਾਈ ਆਉਂਦੇ ਨੇ, ਘੁੰਮਣ ਆਉਂਦੇ ਨੇ, ਪੰਜਾਬੀ ਕੀ ਸਾਰੇ ਦੇਸ਼ ਚੋਂ ਹੀ ਕੋਈ ਨਾ ਕੋਈ ਬਾਹਰੋਂ ਵੀ ਆਉਂਦੇ ਨੇ, ਤੁਸੀਂ ਇੱਕ ਵਾਰੀ ਇਹਨਾਂ ਨਾਲ ਸੰਪਰਕ ਕਰ ਲਿਓ, ਤੁਹਾਨੂੰ ਵਧੀਆ ਲੱਗੂ ਜਦੋਂ ਤੁਸੀਂ ਇੱਥੇ ਆ ਕੇ ਆਨੰਦ ਆ ਜਾਊਗਾ। ਕੋਈ ਰਸਤਾ ਨਹੀਂ ਦਿੱਕਤ ਹੈਗਾ, ਸਾਫ ਸੁਥਰਾ ਖੁੱਲਾ ਡੁੱਲਾ ਰਸਤਾ, ਹਰਿਆਵਲ ਭਰਿਆ, ਜੰਗਲ ਦੇ ਵਾਲਾ ਮਾਹੌਲ ਆਉਂਦਾ ਜੀ, ਹਨਾ। ਅੱਛਾ, ਮੈਂ ਹੋਰ ਦੱਸਦਾ ਜੀ, ਜਦੋਂ ਅਸੀਂ ਕੁੱਲੂ ਤੋਂ ਆਉਂਦੇ ਆ, ਪਤਲੀ ਕੁਲ ਹੈ ਜੀ?
पतली कुल।
ਪਤਲੀ ਕੁਲ ਤੋਂ ਵੀ ਇੱਕ ਰੋਡ ਨਿਕਲਦਾਗਾ ਸਿੰਗਲ ਹੈ ਖੁੱਲਾ ਡੁੱਲਾ, ਜਾਂ ਫਿਰ ਮਨਾਲੀ ਮਾਲ ਰੋਡ ਤੋਂ 4 ਕਿਲੋਮੀਟਰ ਆ ਸਕਦੇ ਹੋ ਤੁਸੀਂ ਨਗਰ ਰੋਡ ਨੂੰ। ਨਗਰ ਤੋਂ ਬਿਲਕੁਲ ਸ਼ੁਰੂ ਅਗਲਾ ਗਾँव ਹੈ ਨਾ, ਇੱਕ ਦੋ ਗਾँव ਛੋੜ ਕੇ।
हाँ जी, हाँ जी, जैसे यहाँ पे प्रीणी पड़ेगा, उससे आगे लेऊ है।
ओके।
ऐसे ऐसे फिर आगे माल रोड आ जाएगा।
ठीक है।
और तीसरा गांव अपना है।
तीसरा गांव माल रोड से आएगा।
जी जी जी।
इधर से अगर पतनी कुल से आओ, पतली कुल से।
पतली कुल से आएगा तो अपना आगे जगसुख पड़ेगा और मतलब उसके बाद ये आ जाएगा, मतलब दो गांव और पड़ेंगे, तीसरा हमारा। यहाँ से भी तीसरा ही है, पतली कुल से भी तीसरा ही है।
ਦੋਨਾਂ ਪਾਸਿਓਂ ਤੀਸਰਾ।
दोनों साइड से बरोबरी है हमारा।
ਬਿਲਕੁਲ। ਪਤਲੀ ਕੁਲ ਤੋਂ I think 35-40 kilometre ਆ।
हाँ जी, हाँ जी।
35-40 ਕਿਲੋਮੀਟਰ ਅਸੀਂ ਕਲੀਅਰ ਨਹੀਂ ਕੱਢ ਸਕੇ ਕਿਉਂਕਿ ਅਸੀਂ ਕਿਹੜਾ ਪਲਾਨ ਬਣਾ ਕੇ ਆਏ ਸੀ, ਪਰ ਜਿਹੜੇ ਰਸਤੇ 'ਚ ਅਸੀਂ ਨਾ ਲੋਕੇਸ਼ਨਾਂ ਦੇ ਖੂਬਸੂਰਤੀ ਦੇ ਸ਼ਾਟ ਲਏ ਨੇ, ਇਸ ਵੀਡੀਓ 'ਚ ਐਡ ਜ਼ਰੂਰ ਕਰਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਇੱਧਰ ਆਉਣ ਦਾ ਸਵਾਦ ਵੀ ਵੱਖਰਾ ਗਾ।
ਕਹਿੰਦੇ ਹੁੰਦੇ ਨੇ ਪਹਾੜਾਂ ਦੀ ਜਿਹੜੀ ਸੈਰ ਆ, ਟੂਰ ਆ ਨਾ, ਉਹ ਰਾਹਾਂ ਦਾ ਸਵਾਦ ਹੁੰਦਾ ਹੈਗਾ। ਪਿੱਛੇ ਤਾਂ ਅਸੀਂ ਉਹ ਕੰਕਰੀਟ ਦੀਆਂ ਸੜਕਾਂ ਬਣੀਆਂ ਹੋਈਆਂ, ਪਿੱਛੇ ਤਾਂ ਇਹ ਹੁੰਦਾ ਹੈਗਾ। ਜੇ ਅੱਗੇ ਮਨਾਲੀ ਵੀ ਜਾਵਾਂਗੇ ਤਾਂ ਵੀ ਉਹੀ ਮਾਹੌਲ ਮਿਲੂਗਾ। ਇਸ ਪਾਸੇ ਸਕੂਨ ਵਾਲਾ ਰਸਤਾ ਹੈਗਾ, ਇੱਧਰ ਜ਼ਰੂਰ ਆਓ ਤੁਸੀਂ ਤਾਂ ਜੋ ਤੁਹਾਨੂੰ ਆਨੰਦ ਆਵੇ। ਸੋ ਧੰਨਵਾਦ ਸੁਸ਼ੀਲ ਜੀ, ਕੀਮਤੀ ਸਮਾਂ ਦਿੱਤਾ ਤੁਸੀਂ ਨੇ।
नहीं, बहुत बहुत धन्यवाद आपका जो आप आए।
Thank you.
हमें सेवा का मौका ਦਿੱਤਾ। और सारे भाइयों ने भी यही रिक्वेस्ट है कि एक बार सेवा का मौका दो और एक बार आओ, फिर यहाँ पे एंजॉय करके देखो कैसा माहौल है, आपको तब पता चलेगा कि मनाली में घूमने का मज़ा क्या है।
ਬਿਲਕੁਲ, ਇੱਕ ਗੱਲ ਮੈਂ ਜਾਂਦੇ ਜਾਂਦੇ ਦੱਸਦਾ, ਰੂਮ ਬਹੁਤ ਸਾਫ਼ ਸੁਥਰੇ ਹਾਈਜੀਨ ਰੂਮ ਨੇ ਇਹਨਾਂ ਦੇ, ਤੇ ਇਹ ਕਹਿ ਸਕਦੇ ਵੀ ਘਰ ਵਾਲਾ ਸਵਾਦ, ਤੁਸੀਂ ਨਹੀਂ ਦਿੱਕਤ ਜੀ ਨਹੀਂ ਮੰਨੋਗੇ ਵੀ ਯਾਰ ਸਫਾਈ ਨਹੀਂ ਹੈਗੀ, ਜੋ ਪੂਰੀ ਫੁੱਲ ਸਾਫ਼ ਸਫਾਈ ਆ।
खाना एकदम फ्रेश बनता है।
ਹਾਂ, ਫਰੈਸ਼ ਖਾਣਾ ਬਿਲਕੁਲ ਤਾਜ਼ਾ ਮਿਲਦਾ ਹੈਗਾ।
नहीं कि बना के रखो,
ਡਾਈਨਿੰਗ ਟੇਬਲ ਇਹਨਾਂ ਦਾ ਲੱਗਿਆ ਹੋਇਆ, रूम में भी पहुंचा देते हो अगर
हाँ जी, हाँ जी, रूम सर्विस जैसे मांगे क्लाइंट जो सर्विस।
ਓਕੇ ਜੀ, ਤੇ ਡਾਈਨਿੰਗ ਟੇਬਲ ਤੇ ਬਹਿ ਕੇ ਫੈਮਿਲੀ ਨਾਲ ਖਾਣ ਦਾ ਸਵਾਦ ਵੱਖਰਾ। ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੇ ਸਾਰਿਆਂ ਨੂੰ ਪਤਾ ਲੱਗ ਜੇ ਵੀ ਮਨਾਲੀ ਘੁੰਮਣ ਤਾਂ ਜਾਣਾ, ਆਪਣੇ ਇਹਨਾਂ ਵੀਰਾਂ ਕੋਲੇ ਆਉਣਾ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।